ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਖਬਰ ਅੰਮ੍ਰਿਤਸਰ ਤੋਂ ਹੈ। ਬਾਬਾ ਬਕਾਲਾ ਦੇ ਨੇੜੇ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤਾਂ ਦੁਕਾਨਦਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਦੱਸ ਦਈਏ ਕਿ ਮੌਕੇ ਤੋਂ ਹੀ ਜਿਹੜੇ ਅਣਪਛਾਤੇ ਹਮਲਾਵਰ ਨੇ ਦੌੜ ਗਏ ਔਰ ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਹੈ, ਜਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਦੇਖ ਸਕਦੇ ਹੋ, ਮ੍ਰਿਤਕ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਸ ਦੇ ਨਾਲ ਉਹ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਜੋ ਗਮਗੀਨ ਮਾਹੌਲ ਘਰ ਦੇ ਵਿੱਚ ਇਸ ਵਕਤ ਦੇਖਣ ਨੂੰ ਮਿਲ ਰਿਹਾ ਹੈ। ਔਰ ਦੱਸ ਦਈਏ ਕਿ ਬਾਬਾ ਬਕਾਲਾ ਦੇ ਨੇੜੇ ਪਿੰਡ ਧੂਲਕੇ ਦੇ ਵਿੱਚ ਇਹ firing ਹੋਈ ਹੈ, ਤਾਂ ਮੁੜ firing ਹੋਈ ਹੈ। ਔਰ ਦੱਸ ਦਈਏ ਕਿ ਪਰਿਵਾਰ ਦੇ ਮੁਤਾਬਕ ਪਹਿਲਾਂ ਵੀ 26 ਤਰੀਕ ਨੂੰ ਉਹ firing ਦੀ ਘਟਨਾ ਵਾਪਰਦੀ ਹੈ, ਘਰ ਦੇ ਉੱਤੇ ਗੋਲੀਆਂ ਚਲਾ ਕੇ ਹਮਲਾਵਰ ਦੌੜ ਜਾਂਦੇ ਨੇ ਔਰ ਇਸ ਦੇ ਬਾਰੇ ਪੁਲਿਸ ਨੂੰ ਵੀ ਇਤਲਾਹ ਦਿੱਤੀ ਗਈ ਸੀ। ਫਿਲਹਾਲ ਦੱਸ ਦਈਏ ਕਿ ਹੁਣ ਦੁਕਾਨਦਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਔਰ ਪਰਿਵਾਰ ਦੇ ਮੁਤਾਬਕ 50 ਲੱਖ ਰੁਪਏ ਦੀ ਪਹਿਲਾਂ ਫਿਰੌਤੀ ਮੰਗੀ ਗਈ ਸੀ, 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਪਰ ਦੇਖ ਸਕਦੇ ਹੋ ਕਿ ਕਿੰਜ ਹੁਣ ਇਹ ਘਟਨਾ ਵਾਪਰੀ ਹੈ। ਇਸ ਵਾਰਦਾਤ ਨੂੰ ਅੰਜਾਮ ਦੇ ਕੇ ਹਮਲਾਵਰ ਮੌਕੇ ਤੋਂ ਹੀ ਦੌੜ ਗਏ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮ੍ਰਿਤਕ ਦੀ ਪਛਾਣ ਮਨਜੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ 65 ਸਾਲਾਂ ਦੇ ਕਰੀਬ ਦੱਸੀ ਜਾ ਰਹੀ ਹੈ ਔਰ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਹਮਲਾਵਰ ਜਿਹੜੇ ਨੇ ਮੌਕੇ ਤੋਂ ਦੌੜ ਗਏ। ਫਿਲਹਾਲ ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਔਰ ਸੀਨੀਅਰ ਅਧਿਕਾਰੀ ਦਾ ਇਹ ਕਹਿਣਾ ਹੈ ਕਿ ਮੁਲਜ਼ਮਾਂ ਦੀ ਹੁਣ ਪਛਾਣ ਕੀਤੀ ਜਾ ਰਹੀ ਹੈ ਔਰ ਇਹ ਵੀ ਪਤਾ ਕੀਤਾ ਜਾ ਰਿਹਾ ਹੈ ਵੱਖ-ਵੱਖ ਸੀਸੀਟੀਵੀ ਖੰਗਾਲ ਕੇ ਕਿ ਇਹ ਕਿੰਨੇ ਹਮਲਾਵਰ ਆਏ ਸੀ, ਕਿੰਨੇ ਜਾਣਿਆਂ ਨੇ ਇਹ ਗੋਲੀਆਂ ਮਾਰੀਆਂ ਔਰ ਮੌਕੇ ਤੋਂ ਇਹ ਦੌੜੇ ਨੇ ਔਰ ਕਿੱਧਰ ਨੂੰ ਗਏ ਨੇ। ਤਾਂ ਤਮਾਮ ਪਹਿਲੂਆਂ ਤੋਂ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲਦ ਹਮਲਾਵਰਾਂ ਨੂੰ ਕਾਬੂ ਕਰਕੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਅੰਮ੍ਰਿਤਸਰ ਤੋਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਾਬਾ ਬਕਾਲਾ ਦੇ ਨੇੜੇ ਪਿੰਡ ਹੈ ਧੂਲਕੇ, ਜਿੱਥੇ ਦੁਕਾਨਦਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤਾਂ ਮ੍ਰਿਤਕ ਦੀ ਪਛਾਣ 65 ਸਾਲਾ ਮਨਜੀਤ ਸਿੰਘ ਵਜੋਂ ਹੋਈ ਹੈ।
ਫਾਦਰ ਸਾਹਿਬ ਆ ਜੀ। ਮਾਮਲਾ ਜੀ 26 ਦੀ ਰਾਤ ਨੂੰ firing ਕਰਕੇ ਗਏ ਆ, ਪੰਜ ਫਾਇਰ ਕੀਤੇ ਸਾਡੇ ਗੇਟ ਦੇ ਅੰਦਰ ਤੇ ਉਸ ਤੋਂ ਬਾਅਦ ਅਗਲੇ ਦਿਨ ਫੋਨ ਆਇਆ ਤੇ 50 ਲੱਖ ਦੀ ਫਿਰੌਤੀ ਮੰਗੀ ਜਿੱਦਾਂ ਤੇ ਇੰਨੀ ਗੱਲ ਹੋਈ ਤੇ ਮੈਂ ਮੁੜ ਕੇ ਬਾਅਦ ਚ ਆਪਾਂ ਫੋਨ ਕਰਤਾ ਐਸਐਸਬੀ ਪੁਲਿਸ ਵਾਲੀ ਆਈ ਸੀ ਇੱਥੇ, ਸਾਰਾ ਮੌਕੇ ਤੇ ਆ ਕੇ ਚੈੱਕ ਕੀਤਾ ਉਹਨਾਂ ਨੇ ਤੇ ਉਸ ਤੋਂ ਬਾਅਦ ਫੋਨ ਤੇ ਉਹ ਇੱਕੋ ਫੋਨ ਆਇਆ ਵੱਲੋਂ ਤੋਂ। ਉਸ ਤੋਂ ਬਾਅਦ ਦੋ ਤਿੰਨ ਵਾਰ ਫੇਰ ਫੇਰ ਫੋਨ ਆਇਆ ਤੇ ਮੈਂ ਫੋਨ ਕੀਤਾ ਥਾਣੇ ਤੋਂ ਸਾਹਿਬ ਨੂੰ, ਮੈਂ ਫੋਨ ਆਉਣ ਡਿਆ, ਕਹਿੰਦੇ ਕਾਲ ਤੁਸੀਂ ਨਾ ਚੱਕੋ, ਅਸੀਂ ਦੱਸਦੇ ਚੱਕਣੀ ਨਹੀਂ ਚੱਕਣੀ। ਉਸ ਤੋਂ ਬਾਅਦ ਕੋਈ ਇਹਨਾਂ ਦਾ ਫੋਨ ਨਹੀਂ ਆਇਆ ਬਾਅਦ ਚ। ਚਲੋ ਰਾਤ ਨੂੰ ਇਹ ਗੇੜਾ ਮਾਰ ਕੇ ਗਏ ਆ, ਗੱਡੀ ਆਈ ਆ, ਉਸੇ ਟਾਈਮ ਮੈਂ ਫੋਨ ਕੀਤਾ ਤੇ ਉਸ ਤੋਂ ਬਾਅਦ ਕੋਈ ਫੋਨ ਨਾ ਉਹਨਾਂ ਦਾ ਆਇਆ ਕੋਈ ਨਾ ਮੁੜ ਕੇ। ਚਲੋ ਇਹ ਗਏ ਆਏ ਦੋ ਚਾਰ ਵਾਰ ਕੈਮਰੇ ਚੈੱਕ ਕਰਨ ਆ ਜੀ, ਇੱਥੇ ਆ ਇਲੈਕਸ਼ਨ ਚੱਲਣ ਦੀ ਉੱਧਰ ਵੀ ਸਾਰਾ ਇਦਾਂ ਹੀ ਸਿਸਟਮ ਚੱਲਦਾ ਰਿਹਾ ਜੀ।
ਇਹਨਾਂ ਨੂੰ ਥ੍ਰੈਟ ਆਇਆ ਜੀ, 26 ਦਿਨ ਨੂੰ ਗੋਲੀ ਚੱਲੀ ਆ, 27 ਨੂੰ ਡੀਐਸਪੀ ਸਾਹਿਬ ਇੱਥੇ ਆਏ ਆ ਤੇ ਉਹਨਾਂ ਨੂੰ ਅਸੀਂ ਜਾਣ ਲੱਗੇ ਕਿਹਾ ਵੀ ਜਾ ਕੇ ਬੰਦੇ ਸ਼ਰੀਫ ਹੈ ਬਹੁਤ ਜ਼ਿਆਦਾ, ਤੇ ਉਹ ਗਾੜੀਆਂ ਸਾਨੂੰ ਕਹਿੰਦੇ ਕੋਈ ਸ਼ਰੀਫਾਂ ਨੂੰ ਥ੍ਰੈਟ ਆਉਂਦੇ ਆ। ਤੇ ਹੁਣ ਸਿਕਿਉਰਿਟੀ ਦੇ ਅਸੀਂ ਚਲੋ ਹੁਣ ਸਿਕਿਉਰਿਟੀ ਕਹਿਣ ਡੇ ਮੰਨਣ ਡੇ ਸਾਨੂੰ, ਉਦੋਂ ਤੇ ਕਿੱਥੇ ਸੀ ਇਹ ਕਿ ਬੰਦਾ ਦੁਨੀਆ ਚੱਲ ਜੂਗਾ ਫਿਰ ਸਿਕਿਉਰਿਟੀ ਦੇਣੀ ਉਹਨਾਂ ਨੇ। ਤੇ ਦੋਸ਼ੀ ਮੇਨ ਗੱਲ ਹੈ ਕਿ ਦੋਸ਼ੀ ਜਿਹੜੇ ਫਰਾਰ ਆ, ਦੋਸ਼ੀ ਫੜੇ ਆ।
ਫਿਲਹਾਲ ਦੋ ਪਤਾ ਲੱਗ ਰਿਹਾ, ਵੈਸੇ ਅਸੀਂ ਅਜੇ ਤੱਕ ਸਾਨੂੰ ਕਿਸੇ ਕੈਮਰੇ 'ਚ ਦਿਸੇ ਨਹੀਂ ਹੈਗੇ, ਮਤਲਬ ਜੋ ਪਿੰਡ 'ਚੋਂ ਆਵਾਜ਼ ਆ ਰਹੀ ਵੀ ਦੋ ਲੜਕੇ ਸੀ।
ਜਿਹੜੀ ਦੱਸਿਆ ਜਾ ਰਿਹਾ ਜੀ 15 ਦਿਨ ਪਹਿਲਾਂ ਵੀ ਪੁਲਿਸ ਨੂੰ ਇਹ ਹੋਇਆ ਹਮਾਰਾ।
ਹਾਂਜੀ, ਉਹਦੇ ਬਾਰੇ ਵੱਖਰਾ ਕੇਸ ਰਜਿਸਟਰ ਕੀਤਾ ਜੀ ਆਪਾਂ।
ਕਿੰਨੇ ਦੇ ਕਰੀਬ firing?
ਨਹੀਂ, ਅਜੇ ਤੱਕ ਨਹੀਂ ਕੁਛ। ਅਜੇ ਤੇ ਆਪਾਂ ਫਸਟ ਸਟੇਜ 'ਤੇ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਬਿਆਨ ਲਿਖ ਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਕੋਈ ਸੀਸੀ ਫੁਟੇਜ ਕੋਈ ਆਈ?
ਹਾਂਜੀ, ਦੇਖਾਂਗੇ ਜੀ, ਉਹ ਕਰ ਰਹੇ ਹਾਂ ਜੀ ਉਸ ਨੂੰ।
ਡੈਡ ਬੋਡੀ ਮੋਰਚਰੀ?
ਹਾਂ, ਡੈਡ ਬੋਡੀ ਬਸ ਆਪਾਂ ਕਬਜ਼ੇ 'ਚ ਲੈ ਲਈ ਜੀ, ਉਸ ਤੋਂ ਬਾਅਦ 'ਚ ਆਪਾਂ ਮੋਰਚੇ 'ਚ ਰੱਖਾਂਗੇ ਤੇ ਸਵੇਰੇ ਪੋਸਟਮਾਰਟਮ ਕਰਾਵਾਂਗੇ।
ਫਾਦਰ ਸਾਹਿਬ ਆ ਜੀ।